ਥਾਣਾ ਸਦਰ ਦੀ ਪੁਲਿਸ ਨੂੰ ਹੱਥ 'ਚ ਲੱਗੀ ਵੱਡੀ ਸਫਲਤਾ। ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਦੇ ਮੁਖੀ ਸਰਬਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਦੁਆਰਾ ਨਾਕਾਬੰਦੀ ਦੌਰਾਨ ਇੱਕ ਸਵਿਫਟ ਗੱਡੀ ਦੇ ਜਦੋਂ ਰੋਕ ਕੇ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ ਪੱਚੀ ਗ੍ਰਾਮ ਹੈਰੋਇਨ ਤੇ ਦੋ ਲੱਖ ਰੁਪਏ ਨਕਦੀ ਬਰਾਮਦ ਹੋਈ। ਇਸੇ ਤਰ੍ਹਾਂ ਇੱਕ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਨੂੰ ਜਦੋਂ ਰੋਕ ਕੇ ਉਸ ਕੋਲੋਂ ਉਸ ਦੇ ਬੈਗ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਵਿੱਚੋਂ ਪਾਬੰਦੀਸ਼ੁਦਾ ਗੋਲੀਆਂ ਬਰਾਮਦ ਕੀਤੀਆਂ ਗਈਆਂ। ਉਕਤ ਤਿੰਨ ਦੋਸ਼ੀਆਂ ਨੂੰ ਮੌਕੇ ਤੇ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਜਿਹੜਾ ਇਹ ਆਪਣੇ ਅ, ਚਾਰਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ, ਅ, ਕੀ ਕੀ ਧਾਰਾ ਲਾਈ ਹੈ ਜੀ, ਕਿਵੇਂ, ਇਹਦੇ ਬਾਰੇ ਬਾਰੇ ਪੂਰੀ ਜਾਣਕਾਰੀ ਦਿਓ।
ਹਾਂਜੀ, ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਐਸਐਸਪੀ ਪਟਿਆਲਾ ਸ਼੍ਰੀ ਜੋਗੇਸ਼ ਕੁਮਾਰ ਸ਼ਰਮਾ ਜੀ ਐਸਪੀਡੀ ਪਟਿਆਲਾ ਤੇ ਸਾਡੇ ਸ਼੍ਰੀ ਵਿਕਰਮਜੀਤ ਸਿੰਘ ਬਰਾੜ ਡੀਐਸਪੀ ਰਾਜਪੁਰਾ ਦੀ ਹਦਾਇਤ ਤੇ ਜੋ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ, ਉਹਦੇ ਤਹਿਤ ਅਸੀਂ ਏਜੀਐਮ ਰਿਜ਼ੋਰਟ ਨੀਅਰ ਬਸੰਤਪੁਰਾ ਜੀ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਜਿੱਥੇ ਇੱਕ ਸਵਿਫਟ ਅ, ਚਿੱਟੇ ਰੰਗ ਦੀ ਪੀਬੀ ਪੈਂਹਠ ਏਐਮ ਉਨੱਤੀ ਇਕਤਾਲੀ ਆਈ, ਜਿਹਨੂੰ ਵੀਰਭਾਨ ਸਿੰਘ ਪਿੰਡ ਪਠੌਣੀਆਂ ਅ, ਥਾਣਾ ਸ਼ੰਭੂ ਚਲਾ ਰਿਹਾ ਸੀ ਤੇ ਉਹਦੇ ਨਾਲ ਗੁਲਸ਼ਨ ਮਿਰਚ ਮੰਡੀ ਰਾਜਪੁਰਾ ਸੀ। ਇਹਨਾਂ ਕੋਲੋਂ ਇੱਕ ਕਾਲਾ ਬੈਗ ਸੀਗਾ, ਉਹ ਉਹਦੇ ਵਿੱਚੋਂ ਅਸੀਂ ਪੱਚੀ ਗ੍ਰਾਮ ਹੈਰੋਇਨ ਤੇ ਦੋ ਲੱਖ ਰੁਪਈਆ ਡਰੱਗ ਮਨੀ ਰਿਕਵਰ ਕੀਤੀ ਆ, ਜਿਸ ਤੇ ਐਫ ਆਈ ਆਰ ਨੰਬਰ ਅਠੱਤੀ ਡੇਟਡ ਚੌਵੀ ਚਾਰ ਚੌਵੀ ਅੰਡਰ ਸੈਕਸ਼ਨ ਇੱਕੀ ਐਨਡੀਪੀਐਸ ਐਕਟ ਦਰਜ ਕੀਤਾ। ਤੇ ਇੱਕ ਇਹਦੇ ਵਿੱਚ ਅਜੇ ਕੁਮਾਰ ਰੌਕੀ ਵਾਸੀ ਮਿਰਚ ਮੰਡੀ ਰਾਜਪੁਰਾ, ਉਹ ਨਾਮਜ਼ਦ ਆ ਤੇ ਦੋ ਅਰੈਸਟ ਨੇ, ਤੀਜਾ ਨਾਮਜ਼ਦ ਆ, ਉਹਦੀ ਅਰੈਸਟ ਹਜੇ ਅਸੀਂ ਪੈਂਡਿੰਗ ਆ ਕਰ ਰਹੇ ਹਾਂ। ਤੇ ਉਹਨਾਂ ਨੂੰ ਦੋ- ਅਹ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਕੱਲ੍ਹ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ, ਅੱਜ ਦੁਬਾਰਾ ਪੇਸ਼ ਕਰਾਂਗੇ ਤੇ ਉਹਨਾਂ ਤੋਂ ਪੁੱਛ ਗਿੱਛ ਡੂੰਘਾਈ ਨਾਲ ਕਰ ਰਹੇ ਹਾਂ ਵੀ ਇਹ ਕਿੱਥੋਂ ਲਿਆਉਂਦੇ ਸੀ, ਕਿਹਨੂੰ ਦਿੰਦੇ ਸੀ। ਇਸ ਤੋਂ ਇਲਾਵਾ ਇੱਕ ਹੋਰ ਅਸੀਂ ਸੇਮ ਨਾਕਾਬੰਦੀ ਅਸੀਂ ਗੁਰਮੇਲ ਦੀ ਪਾਰਟੀ ਦੇ ਤਹਿਤ ਕਰਵਾਈ ਹੋਈ ਸੀਗੀ ਬਨੂੜ ਰੋਡ ਤੇ, ਜਿੱਥੇ ਵੀ ਇੱਕ ਪੈਦਲ ਵਿਅਕਤੀ ਅਮਿਤ ਕੁਮਾਰ ਅਮ, ਵਾਸੀ ਦਿੱਲੀ ਦਾ, ਜਿਹੜਾ ਕਾਲਾ ਪਿੱਠੂ ਅ, ਕਾਲੇ ਰੰਗ ਦਾ ਪਿੱਠੂ ਬੈਗ ਜਿਹਦੇ ਪਾਇਆ ਹੋਇਆ ਸੀ, ਪੈਦਲ ਸੀਗਾ, ਉਹਦਾ ਵੀ ਬੈਗ ਚੈੱਕ ਕਰਨ ਤੇ ਪੰਜ ਸੌ ਪੱਚੀ ਟੈਬਲੇਟਸ ਨੇ ਅਲਪਰਾਜ਼ੋਲਮ, ਤੇ ਉਹਦਾ ਅਲੱਗ ਅਸੀਂ F I R number ਉਨੱਤੀ under section ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਉਹ ਦਿੱਤੀ ਅਲੱਗ, ਉਹਨੂੰ ਵੀ ਕੱਲ੍ਹ ਪੇਸ਼ ਕੀਤਾ ਸੀ, ਉਸ ਦਾ ਵੀ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ ਤੇ ਉਸ ਨੂੰ ਵੀ ਦੁਬਾਰਾ ਅੱਜ ਅਸੀਂ ਕੋਰਟ 'ਚ ਪੇਸ਼ ਕਰਨਾ। ਤੇ ਦੋਨਾਂ ਤੋਂ ਹੀ, ਦੋਨਾਂ ਜਿਹੜੇ ਹੈਗੇ ਨੇ, ਦੋ ਅਠੱਤੀ ਨੰਬਰ ਪਰਚੇ ਦੇ ਤੇ ਇੱਕ ਉਨਤਾਲੀ ਨੰਬਰ ਵਾਲਾ, ਤਿੰਨਾਂ ਤੋਂ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਕਿ ਕਿੱਥੋਂ ਲਿਆਉਂਦੇ ਸੀ, ਕਿਹਨੂੰ ਵੇਚਦੇ ਸੀ। ਅੱਗੇ ਇਹਦਾ ਜੋ ਵੀ ਲਿੰਕ ਆ ਉਹ ਤੋੜਾਂਗੇ ਤੇ ਅੱਗੇ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਜਾਰੀ।
ਇਹਨਾਂ ਦਾ ਕੋਈ ਪਿਛਲਾ ਕ੍ਰਾਈਮ, ਕੋਈ ਜਿਵੇਂ ਪਿੱਛੇ ਕੋਈ ਹੋਰ ਵੀ ਕ੍ਰਾਈਮ ਦੀ ਕੋਈ ਮਾਮਲਾ ਦਰਜ ਹੋਵੇ ਜਾਂ ਕੋਈ ਹੋਰ ਗੱਲਬਾਤ?
ਹਾਂ, ਜਿਹੜਾ ਗੁਲਸ਼ਨ ਆਏ ਤੇ ਪਰਚਾ ਪਹਿਲਾਂ ਵੀ ਹੈਗਾ ਤੇ ਬਾਕੀ ਹਜੇ ਅਸੀਂ ਹੋਰ ਡਿਟੇਲ ਇਹਦੀ ਇਕੱਠੀ ਕਰ ਰਹੇ ਹਾਂ, ਤੇ ਰੌਕੀ ਦਾ ਵੀ ਪਤਾ ਲੱਗਿਆ ਵੀ ਉਹ 'ਤੇ ਵੀ ਅਜੇ ਕਰ ਰਹੇ ਹਾਂ ਪਤਾ ਸੀ, ਤੇ ਉਹ ਵੀ ਵਿੱਚ ਮੈਂਸ਼ਨ ਕਰਾਂਗੇ, ਦੱਸਾਂਗੇ ਜੇ ਕੋਈ ਹੋਰ ਵੀ ਇਹਨਾਂ ਦਾ ਕ੍ਰਾਈਮ ਸਾਹਮਣੇ ਆਉਂਦਾ ਕਿਸੇ ਕਿਸਮ ਦਾ।
ਸਰ, ਜਿਸ ਤਰ੍ਹਾਂ ਜਿਹੜੀ ਇਹ ਦੋ ਲੱਖ ਡਰੱਗ ਮਨੀ ਸੀਗੀ, ਇਹ ਕਿਤੋਂ ਵੇਚ ਕੇ ਆਏ ਸੀਗੇ ਜਾਂ ਅੱਗੇ ਕੁਛ ਹੋਰ ਕੋਈ ਕਰਨ ਜਾ ਰਹੇ ਸੀਗੇ ਜੀ?
ਇਹ ਇਹਨਾਂ ਨੇ ਜਿਵੇਂ ਵੇਚਦੇ ਨੇ, ਹੈਰਨ ਵੇਚਦੇ ਨੇ, ਕੁਛ ਉਹਦੇ ਪੈਸੇ ਸੀਗੇ ਤੇ ਕੁਛ ਉਹ ਪੈਸੇ ਸੀ, ਤੇ ਇਹਨਾਂ ਨੇ ਅੱਗੇ ਲੈਣ ਵੀ ਜਾ ਰਹੇ ਸੀ ਇਹ ਲੁਧਿਆਣੇ ਤੋਂ ਕਿਸੇ ਬੰਦੇ ਤੋਂ, ਦੱਸਦੇ ਨੇ ਵੀ ਲੈਂਦੇ ਸੀਗੇ, ਤੇ ਉਹ ਪੈਸੇ ਤਾਂ ਇਹਨਾਂ ਕੋਲ ਉਹੀ ਸੀ ਜਿਹੜਾ ਪਹਿਲਾਂ ਇਹ ਹੈਰਨ ਵੇਚ ਕੇ ਇਕੱਠਾ ਕਰਦੇ ਨੇ, ਉਹਦੀ ਫਿਰ ਅੱਗੇ ਲੈ ਲੈਂਦੇ ਨੇ, ਉਹੀ ਪੈਸੇ ਸੀ।
ਜੀ।
ਡਰੱਗ ਮਨੀ ਸੀਗੀ, ਡਰੱਗ ਵੇਚ ਕੇ ਹੀ ਇਹਨਾਂ ਨੇ ਉਹ ਇਕੱਠੇ ਕਰੇ ਹੋਏ ਸੀਗੇ, ਉਹ ਵਿੱਚ ਦੋ ਲੱਖ ਰਿਕਵਰ ਕੀਤਾ ਸੀ ਡਰੱਗ ਮਨੀ।
ਠੀਕ ਹੈ sir, thank you.
Thank you.